Chal Meri Dholak Dum Dum Dum. ਇੱਕ ਵਾਰ ਦੀ ਗੱਲ ਹੈ, ਇੱਕ ਲੇਲੇ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਸਕੂਲ ਵਿੱਚ ਛੁੱਟੀਆਂ ਹੋ ਗਈਆਂ ਹਨ। ਮਾਂ, ਮੈਨੂੰ ਨਾਨੀ ਦੀ ਬਹੁਤ ਯਾਦ ਆ ਰਹੀ ਹੈ ਅਤੇ ਨਾਨਕੇ ਜਾ ਕੇ ਨਾਨੀ ਨੂੰ ਮਿਲਣ ਲਈ ਦਿਲ ਕਰਦਾ ਹੈ। ਇਹ ਸੁਣ ਕੇ ਉਸ ਦੀ ਮਾਂ ਬੜੀ ਖੁਸ਼ ਹੋਈ ਤੇ ਉਸਨੇ ਕਿਹਾ, ਪੁੱਤ, ਚਲਾ ਜਾ, ਤੇਰੀ ਨਾਨੀ ਵੀ ਤੈਨੂੰ ਬਹੁਤ ਯਾਦ ਕਰਦੀ ਹੈ। ਮੈਂ ਤੇਰੇ ਲਈ ਨਵੇਂ ਕੱਪੜੇ ਬਣਵਾ ਦਿੰਨੀ ਹਾਂ, ਤੂੰ ਆਪਣੇ ਜਾਣ ਦੀ ਤਿਆਰੀ ਕਰ ਲੈ। ਅਗਲੇ ਹੀ ਦਿਨ ਲੇਲਾ ਸੋਹਣੇ ਸੋਹਣੇ ਕੱਪੜੇ ਪਾ ਕੇ ਆਪਣੀ ਨਾਨੀ ਨੂੰ ਮਿਲਣ ਲਈ ਚੱਲ ਪਿਆ। ਰਸਤਾ ਕਾਫੀ ਲੰਬਾ ਤੇ ਜੰਗਲੀ ਸੀ। ਜਾਂਦੇ ਜਾਂਦੇ ਉਸ ਨੂੰ ਰਸਤੇ ਵਿੱਚ ਇੱਕ ਬਘਿਆੜ ਮਿਲਿਆ। ਲੇਲੇ ਨੂੰ ਦੇਖ ਕੇ ਉਸ ਦੇ ਮੂੰਹ ਵਿੱਚ ਪਾਣੀ ਆ ਗਿਆ ਅਤੇ ਉਸਨੇ ਲੇਲੇ ਨੂੰ ਕਿਹਾ, ਤੈਨੂੰ ਤਾਂ ਮੈਂ ਲੇਲੜਿਆ ਹੁਣੇ ਹੀ ਜਾਵਾਂਗਾ ਖਾ। ਲੇਲੇ ਨੇ ਕਿਹਾ, ਮੈਨੂੰ ਅਜੇ ਨਾ ਖਾਣਾ, ਮੈਂ ਨਾਨੀ ਕੋਲ ਜਾ ਰਿਹਾ ਹਾਂ। ਉੱਥੇ ਲੱਡੂ ਪੇੜੇ ਖਾਵਾਂਗਾ ਅਤੇ ਮੋਟਾ ਹੋ ਕੇ ਆਵਾਂਗਾ, ਫਿਰ ਮੈਨੂੰ ਖਾ ਲੈਣਾ। ਬਘਿਆੜ ਮੰਨ ਗਿਆ। ਉਸਨੇ ਲੇਲੇ ਨੂੰ ਛੱਡਦੇ ਹੋਏ ਕਿਹਾ, ਚਲਾ ਜਾ, ਪਰ ਜਲਦੀ ਆਉਣਾ। ਲੇਲਾ ਅੱਗੇ ਚੱਲ ਪਿਆ। ਜਦ ਉਹ ਥੋੜ੍ਹਾ ਅੱਗੇ ਗਿਆ ਤਾਂ ਉਸ ਨੂੰ ਇੱਕ ਚੀਤਾ ਦਿਖਾਈ ਦਿੱਤਾ। ਚੀਤਾ ਲੇਲੇ ਨੂੰ ਕਹਿਣ ਲੱਗਾ, ਮੈਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਹੈ, ਚੰਗਾ ਹੋਇਆ ਤੂੰ ਆ ਗਿਆ, ਮੈਂ ਤੈਨੂੰ ਖਾਣਾ ਹੈ। ਲੇਲੇ ਨੇ ਹੱਥ ਜੋੜ ਕੇ ਕਿਹਾ, ਹਜ਼ੂਰ, ਮੈਨੂੰ ਅਜੇ ਨਾ ਖਾਣਾ, ਮੈਂ ਨਾਨੀ ਦੇ ਘਰ ਜਾ ਰਿਹਾ ਹਾਂ, ਉੱਥੇ ਖੂਬ ਲੱਡੂ ਪੇੜੇ ਖਾਵਾਂਗਾ ਤੇ ਮੋਟਾ ਹੋ ਕੇ ਆਵਾਂਗਾ ਤੇ ਤੁਸੀਂ ਮੈਨੂੰ ਖਾ ਲੈਣਾ। ਚੀਤੇ ਨੇ ਸੋਚਿਆ, ਲੇਲਾ ਠੀਕ ਹੀ ਕਹਿ ਰਿਹਾ ਹੈ। ਉਹ ਮੰਨ ਗਿਆ। ਉਸਨੇ ਲੇਲੇ ਨੂੰ ਕਿਹਾ, ਠੀਕ ਹੈ, ਚਲੇ ਜਾਓ। ਫਿਰ ਜਦ ਉਹ ਥੋੜ੍ਹੀ ਦੂਰ ਗਿਆ ਤਾਂ ਉਸ ਨੂੰ ਜੰਗਲ ਦਾ ਰਾਜਾ ਸ਼ੇਰ ਮਿਲਿਆ। ਲੇਲਾ ਉਸ ਨੂੰ ਦੇਖ ਕੇ ਡਰ ਗਿਆ ਤੇ ਸੋਚਣ ਲੱਗਾ ਕਿ ਸ਼ੇਰ ਨੇ ਮੈਨੂੰ ਨਹੀਂ ਛੱਡਣਾ। ਸ਼ੇਰ ਨੇ ਲੇਲੇ ਨੂੰ ਕਿਹਾ, ਵਾਹ, ਤੂੰ ਅੱਜ ਸਹੀ ਵਕਤ ਤੇ ਮਿਲ ਗਿਆ ਹੈ, ਮੈਂ ਤੈਨੂੰ ਖਾ ਜਾਵਾਂਗਾ। ਲੇਲੇ ਨੇ ਡਰਦੇ ਹੋਏ ਕਿਹਾ, ਮਹਾਰਾਜ, ਮੈਂ ਅੱਜ ਬੜਾ ਕਮਜ਼ੋਰ ਹਾਂ, ਮੈਂ ਆਪਣੀ ਨਾਨੀ ਦੇ ਘਰ ਜਾ ਰਿਹਾ ਹਾਂ, ਉੱਥੇ ਢੇਰ ਸਾਰੇ ਲੱਡੂ ਪੇੜੇ ਖਾ ਕੇ ਮੈਂ ਮੋਟਾ ਤਾਜ਼ਾ ਹੋ ਜਾਵਾਂਗਾ ਤੇ ਫਿਰ ਤੁਸੀਂ ਮੈਨੂੰ ਖਾ ਲੈਣਾ।
ਸ਼ੇਰ ਨੇ ਕਿਹਾ, "ਠੀਕ ਹੈ, ਪਰ ਜਲਦੀ ਆਉਣਾ, ਭੁੱਲ ਨਾ ਜਾਣਾ।" ਲੇਲੇ ਨੇ ਕਿਹਾ, "ਹਜ਼ੂਰ, ਜਲਦੀ ਹੀ ਆਵਾਂਗਾ।" ਆਖਿਰ ਲੇਲਾ ਆਪਣੀ ਨਾਨੀ ਦੇ ਘਰ ਪਹੁੰਚ ਗਿਆ। ਉਸ ਦੀ ਨਾਨੀ ਨੇ ਲੇਲੇ ਦੀ ਖੂਬ ਸੇਵਾ ਕੀਤੀ। ਲੇਲੇ ਨੂੰ ਵਧੀਆ ਮਠਿਆਈਆਂ ਤੇ ਪਕਵਾਨ ਬਣਾ ਕੇ ਖਵਾਏ। ਲੇਲਾ ਬੜਾ ਖੁਸ਼ ਹੋਇਆ ਅਤੇ ਉਸ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਸ ਦੀਆਂ ਛੁੱਟੀਆਂ ਬੀਤ ਗਈਆਂ। ਲੇਲੇ ਨੇ ਨਾਨੀ ਨੂੰ ਕਿਹਾ ਕਿ ਮੇਰੀਆਂ ਛੁੱਟੀਆਂ ਖਤਮ ਹੋ ਰਹੀਆਂ ਹਨ ਅਤੇ ਮੈਨੂੰ ਹੁਣ ਸਕੂਲ ਖੁੱਲ੍ਹਣ ਤੋਂ ਪਹਿਲਾਂ ਘਰ ਜਾਣਾ ਚਾਹੀਦਾ ਹੈ। ਨਾਨੀ ਨੇ ਕਿਹਾ, "ਠੀਕ ਹੈ, ਮੈਂ ਤੇਰੇ ਲਈ ਅਤੇ ਤੇਰੀ ਮਾਂ ਲਈ ਕੁਝ ਕੱਪੜੇ ਬਣਵਾਏ ਨੇ, ਤੂੰ ਆਪਣੇ ਨਾਲ ਲੈ ਜਾਣਾ।" ਫਿਰ ਲੇਲੇ ਨੇ ਰਸਤੇ ਵਿੱਚ ਸ਼ੇਰ, ਬਘਿਆੜ ਆਦਿ ਦੇ ਮਿਲਣ ਦੀ ਗੱਲ ਨਾਨੀ ਨੂੰ ਦੱਸੀ। ਉਸ ਦੀ ਨਾਨੀ ਨੇ ਕਿਹਾ, "ਚਿੰਤਾ ਨਾ ਕਰ, ਮੈਂ ਤੇਰੇ ਲਈ ਇੱਕ ਢੋਲਕ ਬਣਵਾ ਦਿੰਨੀ ਹਾਂ। ਤੂੰ ਉਸ ਵਿੱਚ ਬੈਠ ਕੇ ਢੋਲਕੀ ਨੂੰ ਰੋੜ੍ਹਦਾ ਹੋਇਆ ਘਰ ਪਹੁੰਚ ਜਾਵੀਂ। ਕਿਸੇ ਨੂੰ ਪਤਾ ਹੀ ਨਹੀਂ ਚੱਲੇਗਾ ਕਿ ਢੋਲਕ ਵਿੱਚ ਕੌਣ ਬੈਠਾ ਹੈ।" ਫਿਰ ਕੀ ਸੀ, ਲੇਲਾ ਬੇਫਿਕਰ ਹੋ ਕੇ ਢੋਲਕ ਵਿੱਚ ਆਪਣਾ ਸਮਾਨ ਰੱਖ ਕੇ ਬੈਠ ਗਿਆ। ਉਸ ਦੀ ਨਾਨੀ ਨੇ ਢੋਲਕੀ ਦਾ ਢੱਕਣ ਚੰਗੀ ਤਰ੍ਹਾਂ ਬੰਦ ਕਰ ਦਿੱਤਾ। ਲੇਲਾ ਢੋਲਕੀ ਨੂੰ ਰੋੜ੍ਹਦਾ ਹੋਇਆ ਅੱਗੇ ਚੱਲਦਾ ਗਿਆ। ਸਭ ਤੋਂ ਪਹਿਲਾਂ ਉਸ ਨੂੰ ਸ਼ੇਰ ਮਿਲਿਆ, ਜੋ ਲੇਲੇ ਦਾ ਬੈਠਾ ਇੰਤਜ਼ਾਰ ਕਰ ਰਿਹਾ ਸੀ। ਉਸਨੇ ਢੋਲਕ ਤੋਂ ਪੁੱਛਿਆ, "ਢੋਲਕ, ਢੋਲਕ, ਤੂੰ ਕਿਤੇ ਮੋਟਾ ਤਾਜ਼ਾ ਲੇਲਾ ਦੇਖਿਆ?" ਢੋਲਕ ਵਿੱਚੋਂ ਆਵਾਜ਼ ਆਈ, "ਲੇਲੇ ਨਾਲ ਸਾਨੂੰ ਭਲਾ ਕੀ ਕੰਮ, ਚੱਲ ਮੇਰੀ ਢੋਲਕ ਡਮ ਡਮ ਡਮ।" ਇਹ ਕਹਿ ਕੇ ਢੋਲਕ ਅੱਗੇ ਚੱਲ ਪਈ। ਇਸੇ ਤਰ੍ਹਾਂ ਉਸ ਨੂੰ ਚੀਤਾ ਮਿਲਿਆ। ਉਸਨੇ ਵੀ ਪੁੱਛਿਆ, "ਢੋਲਕ, ਕਿਤੇ ਤੂੰ ਮੋਟਾ ਤਾਜ਼ਾ ਲੇਲਾ ਦੇਖਿਆ? ਉਹ ਆਪਣੀ ਨਾਨੀ ਕੋਲ ਗਿਆ ਸੀ।" ਢੋਲਕ ਵਿੱਚੋਂ ਫਿਰ ਆਵਾਜ਼ ਆਈ, "ਲੇਲੇ ਨਾਲ ਸਾਨੂੰ ਭਲਾ ਕੀ ਕੰਮ, ਚੱਲ ਮੇਰੀ ਢੋਲਕ ਡਮ ਡਮ ਡਮ।" ਅੱਗੇ ਬਘਿਆੜ ਨੇ ਵੀ ਜਦ ਢੋਲਕ ਆਉਂਦੀ ਦੇਖੀ ਤਾਂ ਉਸਨੇ ਵੀ ਢੋਲਕ ਤੋਂ ਪੁੱਛਿਆ, "ਢੋਲਕ, ਤੂੰ ਕਿਤੇ ਲੇਲਾ ਦੇਖਿਆ?" ਢੋਲਕ ਵਿੱਚ ਬੈਠੇ ਲੇਲੇ ਨੇ ਕਿਹਾ, "ਲੇਲੇ ਨਾਲ ਸਾਨੂੰ ਭਲਾ ਕੀ ਕੰਮ, ਚੱਲ ਮੇਰੀ ਢੋਲਕ ਡਮ ਡਮ ਡਮ।" ਇਸ ਤਰ੍ਹਾਂ ਲੇਲਾ ਘਰ ਪਹੁੰਚ ਗਿਆ। ਘਰ ਆ ਕੇ ਉਸਨੇ ਆਪਣੀ ਮਾਂ ਨੂੰ ਢੋਲਕ ਦਾ ਢੱਕਣ ਖੋਲ੍ਹਣ ਲਈ ਕਿਹਾ। ਜਦੋਂ ਮਾਂ ਨੇ ਢੱਕਣ ਖੋਲ੍ਹਿਆ ਤਾਂ ਲੇਲਾ ਸਹੀ ਸਲਾਮਤ ਢੋਲਕ ਵਿੱਚੋਂ ਬਾਹਰ ਆ ਗਿਆ। ਉਸ ਦੀ ਮਾਂ ਬੜੀ ਖੁਸ਼ ਹੋਈ। ਲੇਲਾ ਜੋ ਨਾਨੀ ਕੋਲੋਂ ਸਮਾਨ ਲੈ ਕੇ ਆਇਆ ਸੀ, ਉਸਨੇ ਆਪਣੀ ਮਾਂ ਨੂੰ ਦੇ ਦਿੱਤਾ। ਲੇਲਾ ਆਪਣੀ ਨਾਨੀ ਦੀ ਜੁਗਤ ਨਾਲ ਘਰ ਪਹੁੰਚ ਗਿਆ ਅਤੇ ਉਹ ਸਭ ਸ਼ੇਰ, ਚੀਤਾ, ਬਘਿਆੜ ਆਦਿ ਮੂੰਹ ਲਟਕਾਏ ਰਾਹ ਦੇਖਦੇ ਹੀ ਰਹਿ ਗਏ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਕਲਮੰਦੀ ਅਤੇ ਸਿਆਣਪ ਨਾਲ ਹਰੇਕ ਸਮੱਸਿਆ ਦਾ ਹੱਲ ਮਿਲ ਸਕਦਾ ਹੈ। ਜੇਕਰ ਤੁਸੀਂ ਇਹੋ ਜਿਹੀਆਂ ਹੋਰ ਕਹਾਣੀਆਂ ਵੇਖਣਾ ਚਾਹੁੰਦੇ ਹੋ ਤਾਂ ਸਾਡਾ YouTube channel like, share ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।